ਆ ਪੰਜਾਬੀ ਆ ਗਿਆ ਅਬੂ ਧਾਬੀ।
अंकल को गिफ्ट पढ़ो हाथ
ਨਹੀਂ, ਉਹ ਗਿਫਟ ਕਾਹਦਾ ਹੈ?
ਸਾਢੇ ਚਾਰ ਸੌ।
जाओ अंकल को गिफ्ट
ਗਿਫਟ ਤੇ ਹੁੰਦਾ ਦੇਖਦਾ।
जाओ।
ਆਹ ਗਿਫਟ ਤਾਂ ਉਹਦਾ ਦੇਈਦਾ ਹੁੰਦਾ।
ਹਿਸਾਬ ਨਾਲ ਲਿਆ।
ਬਾਰਾਂ ਤੇਰਾਂ ਹਜ਼ਾਰ ਦਾ ਸਮਾਨ ਮੇਕਅਪ ਦੇ ਲੈ ਚੁੱਕੇ ਆ ਤੇ ਉਹ ਡੱਬੀਆਂ ਖਾਲੀ ਮੈਂ ਤੁਹਾਨੂੰ ਦਿਖਾ ਦੂੰ, ਸਿੱਟਤੀਆਂ।
ਪਤਾ ਨਹੀਂ ਜੱਸੂ ਨੇ ਕਿੱਥੇ ਰੱਖੀ।
ਇੱਕ ਇੱਕ ਕਰੀਮ ਦੋ ਦੋ ਹਜ਼ਾਰ ਦੀ ਆ।
ਓ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ Sehaj Aman ਜੀ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਹੈ ਨਵੇਂ ਜਿਹੇ ਬਲੌਗ ਦੇ ਨਾਲ ਤੇ ਨਵੀਂ ਜੀ ਸਵੇਰ ਦੇ ਨਾਲ, ਤੇ ਨਿਆਣੇ ਲੱਗੇ ਆ ਖੇਡਣ ਤੇ
ਮੈਂ ਜਲੀਲ ਕੁਛ ਬਣਾਉਣ ਨਹੀਂ।
ਜਸਲੀਨ ਨੇ ਕੁਛ ਬਣਾਉਂਦੀ ਆ ਜੱਸੂ ਸਹਿਜੂ।
ਲਓ ਜੀ, ਇੱਧਰ ਆ ਗਏ ਆ ਜੀ ਕੰਬਲ, ਕੰਬਲ ਰਜਾਈਆਂ।
ਆ ਸਾਰੀਆਂ ਆ ਆ ਵੀ ਸਿੰਗਲ ਆ ਵੀ ਦੂਆ ਹੀ।
ना, ये चादर है डबल बेड का।
ਆ ਇੱਕੋ ਹੀ ਗੁਲਾਬ।
ये एक है, ये तो एक है वो।
ਇਹ ਤਾਂ ਮਹਿੰਗਾ ਬੜਾ ਦੱਸਿਆ ਨਾ।
ਇਹ ਜਾਈ ਬਣਦੀ ਆ।
ਆਹ
ये बढ़िया है ना, बढ़िया
ਇਹ ਕਿੰਨੇ ਦਾ?
ਆਹ ਠੀਕ ਆ, ਮਹਿੰਗਾ ਬੜਾ ਹੈ।
मखमल दा। ये ये मखमल दा है एक खरा मानो ये सौ साल।
ਪਰ ਇਹਨਾਂ ਫੇਰ ਉਹ ਨਿੱਘਾ ਬਹੁਤ ਹੋ ਜਾਂਦਾ ਕੰਬਲ। ਕਿੰਨੇ ਦਾ ਹੈਗਾ? ਕਿੰਨੇ ਦਾ?
ਨੌ ਸੌ।
ਨੌ ਸੌ ਦੱਸਿਆ।
ਨੌ ਸੌ ਹੀ ਤਾਂ ਫੇਰ ਜਾਈ ਆ ਜਾਣੀ।
ये पाँच सौ अस्सी का है।
ਨੌ ਸੌ ਤਾਂ ਰਜਾਈ ਬਣ ਜਾਂਦੀ ਹੈ।
ਹੂੰ
वो ना चीज चीज का मूल होता है। ये आपको बहुत देर चलेगा। यही ले लो पाँच सौ अस्सी वाला।
ਹੂੰ ਨਹੀਂ ਉੱਪਰਾ ਵਾ,
हम्म हम्म
ਮਹਿੰਗਾ
ਮਹਿੰਗਾ ਹੀ ਬੜਾ ਇਹਦਾ।
तो आपको कितने वाला लेना?
ਸਾਨੂੰ ਤਾਂ ਪੰਜਾਹ ਸੌ ਰੁਪਏ ਵਾਲਾ ਚਾਹੀਦਾ ਨਾ।
ਤੇ ਗੜੋਂ ਗੜੋਂ ਲੈ ਆਉਣਾ ਫਿਰ ਤਾਂ। ਗੜੋਂ ਲੈ ਗੜੋਂ ਗੜੋਂ
ਬਹੁਤ ਹੋਆ ਪੰਜਾਹ ਹੀ ਦਿੰਦੀ।
ਮਾਤਾ ਸਾਡੀ ਨੂੰ ਪੰਜਾਹ ਸੱਠ ਰੁਪਏ ਵਾਲਾ ਚਾਹੀਦਾ।
और ना गला बढ़िया है।
ਗੜੋਂ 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 ਲੈ ਆਉਣਾ ਜਾਂ
वो जब घड़ो लाना था तो फिर मेरे को किस लिए बोला? मेरे को ये बोलना था
ਉਸੇ ਬੋਲਿਆ ਤਾਂ ਹੀ ਭਾਅ ਬਣੇ ਤਾਂ ਹੀ ਹਾਂ।
ना। फिर चलो बनाओ आप ही भाव, आप बोलो कितना देगा। ये पूरा फर वाला है, अंदर से पूरा गर्म है, जैसे जैकेट को फर होता है।
ਸਾਢੇ ਕੁ ਤਿੰਨ ਸੌ ਸਹੀ ਆ
किसका किसका?
ਇਹਦਾ ਹੀ।
और ये साढ़े नौ सौ का है। कदे पकड़ो इसको, हम लगाएगा।
ਕਿੰਨੇ ਦੇਣੇ?
ਦੇ ਲੈ ਸਹੀ ਤੇ ਲਗਾ।
ਹੂੰ।
ਕਿੰਨੇ ਦੇਣੇ? ਸਾਢੇ ਤਿੰਨ ਸੌ ਸਹੀ ਨਹੀਂ?
ओए
ਸਹੀ ਆ।
ਚਾਰ ਸੌ ਦੇ ਦੋ ਫੇਰ।
ओ ये नहीं आएगा।
ਕਿੰਨੇ ਦਾ ਆਊਗਾ ਤੁਸੀਂ ਦੱਸ ਦਿਓ।
ਜਾਓ ਜਾਓ।
ਆਹ ਜੇ ਤਾਂ ਇੰਨੇ ਕੁ ਲਾਏ ਤਾਂ ਦੇ ਦੇ।
ये ले लो, ये पाँच सौ अस्सी का है।
ਉਹ ਇਹ ਤਾਂ ਲਏ ਹੀ ਆ ਢਾਈ ਢਾਈ ਸੌ ਦੇ ਇਹ ਵਾਲੇ।
बेटा ये कहाँ से ढाई सौ का लिया?
ਆਹ ਲਾਏ ਆ ਪਰ ਰਜਾਈਆਂ ਤੇ ਚਾੜੇ ਹੀ ਆ।
और ये वाला नहीं होगा,
ਆਹ ਸੋਹਣਾ ਸੀਗਾ।
ये मखमल का है, बढ़िया में।
ਹੂੰ। ਹੋਰ
चलो लगा रे अंकल दिया सवेरे सवेरे बोंडी का टाइम है।
लगा रहे हैं।
ਸਾਢੇ ਚਾਰ ਸੌ ਦੇ ਕਹਿ ਤਾ।
हाँ सर, वही आप भी बात करता है, फिर छाणे और न्याणे में क्या फर्क रहा?
ਸਾਢੇ ਚਾਰ ਸੌ ਨਹੀਂ?
ਨਹੀਂ, ਸਾਢੇ ਤਿੰਨ ਸੌ ਕਿਹਾ ਤੂੰ।
ਆਹੋ,
साढ़े चार सौ कम है, साढ़े चार सौ कम है, साढ़े साढ़े चार सौ कम है,
ਬਸ ਠੀਕ ਆ, ਇੰਨੇ ਯਾਰ, ਇੰਨੇ ਤਾਂ ਜਾਇਜ਼ ਹੀ ਆ।
ਠੀਕ ਆ ਹੁਣ।
साढ़े चार सौ कम है।
ਸਾਢੇ ਚਾਰ ਸੌ ਦੇ ਕੰਬਲ ਲੈ ਕੇ ਤੁਰਿਆ ਕੱਲ੍ਹ ਉਹ, ਕੰਬਲ ਲੈ ਕੇ ਤੁਰਿਆ ਹੈਗਾ ਉਹ ਆਹ ਮੋਟਰਸਾਈਕਲ ਤੇ ਹੁੰਦਾ।
हम्म कौन
ਆਹੋ, ਤੇ ਦੋ ਜਾਣੇ ਆ ਜਾਣਾ।
चीज बढ़िया दिया, दिखाया था। ये ले लो फिर यही। हाँ
ਲੈਣਾ ਉਹੀ ਆ ਤੇ ਉਹਦੇ ਪੈਸੇ ਵੀ ਉਨੇ ਦੇਣੇ ਆਪਾਂ।
ਇਹ ਤਾਂ ਕੋਈ ਅਬ ਸਹੀ ਸਹੀ ਕਰਾ ਲਾ, ਉਹ ਲੈਣਾ ਹੈ।
चलो लगा आप फिर लगा रहे लगा रहे लगा रहे।
ਚੱਕ ਲਓ ਥੱਲੜਾ, ਰੇਟ ਲੱਗ ਗਿਆ
कितना?
ਚਾਰ ਸੌ।
ओ अंकल बोलता है साढ़े चार सौ, आप बोलता है <laughs> आप आप किसको वीडियो उठा?
ਨਹੀਂ, ਸਾਢੇ ਤਿੰਨ ਸੌ ਬੋਲਿਆ ਤੂੰ। ਆਹੋ।
ਕਿੰਨੇ ਦੇਣੇ?
ਹੈਂ?
ਚਾਰ ਸੌ।
ਚਾਰ ਸੌ ਦੇਣਾ।
ओ ये नहीं आएगा, रहने दो, दे दो इधर,
ਨਹੀਂ, ਠੀਕ ਆ, ਠੀਕ ਆ।
ਨਹੀਂ ਨਹੀਂ, ਠੀਕ ਆ ਹੁਣ।
दे दो इधर, दे दो इधर।
ਉਹ ਸਹੀ ਹੁਣ ਬਾਈ।
ਚੱਲ ਪੰਜਾਹ ਹੋਰ ਦੇ ਦੋ ਹੁਣ, ਸਾਢੇ ਚਾਰ ਸੌ ਤੋਂ ਬਸ।
ना ना ना, चल रुपया छह सौ दे दो तो ले,
ਉਹ ਨਹੀਂ ਨਹੀਂ ਦੇਣਾ ਨਹੀਂ, ਬਸ ਠੀਕ। ਉਹ ਬੱਲੇ ਤੇਰੇ,
ਲੈ।
छह सौ दे दो, छह सौ
ਫਿਰ ਲੈ।
ਨਹੀਂ ਨਹੀਂ,
ना गुलखान दी कसम, घाटा है घाटा अंकल जी, माना करो माना करो।
ਸਾਢੇ ਚਾਰ ਸੌ ਸਹੀ ਹੈ, ਜਾਇਜ਼ ਹੀ।
ਫਿਰ ਰਹਿਣ ਦੇ।
आप पहले भी लेता था कभी कभार टोटी काटी कुछ।
ਨਹੀਂ, ਕੋਈ ਨਹੀਂ ਆਉਣਾ।
हाँ
ਮੇਰਾ ਭਾਅ ਬਹੁਤ ਹੁੰਦਾ।
हाँ ये चीज बढ़िया है।
ਸਾਢੇ ਚਾਰ ਸੌ ਸਹੀ ਹੈ ਯਾਰ।
चलो दे दो पाँच सौ उत्ते क्या देना, ले लो।
ਉਹ ਨਹੀਂ ਨਹੀਂ ਨਹੀਂ, ਸਾਢੇ ਚਾਰ ਸੌ ਹੀ
सवेरे सवेरे बोंडी का टाइम है,
ਨਹੀਂ ਦੇਣਾ ਯਾਰ, ਮੈਂ ਮੈਂ
ਬਸ, ਸਾਢੇ ਚਾਰ ਸੌ ਜਾਇਜ਼ ਆ ਬਿਲਕੁਲ।
पाँच सौ
ਦੇਣੇ ਮੈਂ ਹੀ ਆ ਪੈਸੇ।
ਹਾਂ, ਪੈਸੇ ਤਾਂ ਉਧਰ ਹੀ ਦੇਣੇ ਬਾਪੂ ਨੇ।
ਮੈਂ ਕਿ
पाँच सौ उत्ते दे दो, क्या देना। हाँ तो दे दो पाँच सौ उत्ते क्या देना, राइट।
ਨਹੀਂ, ਸਹੀ ਹੈ, ਚਾਰ ਚਾਰ ਸੌ,
ਨਹੀਂ ਨਹੀਂ।
जाओ मेरी तरफ से गिफ्ट अंकल को, अंकल को गिफ्ट पकड़ो हाथ
ਉਹ ਨਹੀਂ ਨਹੀਂ
ਸਾਢੇ ਚਾਰ ਸੌ,
में, जाओ अंकल को गिफ्ट
ਉਹ ਨਹੀਂ ਗੈਸ ਦਾ ਹੈ। ਗੈਸ ਤੇ ਉਹਦਾ ਦੇਖ ਜਾ।
जाओ।
ਆਹ ਇਹ ਤਾਂ ਉਹਦਾ ਦੇਈ ਜਾਂਦਾ।
ਸਾਢੇ ਚਾਰ ਸੌ ਸਹੀ ਆ।
ओ चलो दे दो रुपया पाँच सौ ऊपर कुछ दे दो, पाँच सौ उत्ते दे दो, क्या देना।
ਨਹੀਂ ਨਹੀਂ, ਉੱਤੇ ਵੀ ਕੋਈ ਨਹੀਂ।
ਨਹੀਂ ਨਹੀਂ,
करा बोंडी चिंगे दिल नाल करा बोंडी।
ਦੇ ਦੋ ਸਾਢੇ ਚਾਰ ਸੌ ਸਹੀ ਹੈ, ਸਾਢੇ ਚਾਰ ਸੌ।
ओ पाँच सौ उत्ते दे दो कुछ।
ਨਹੀਂ ਨਹੀਂ, ਤਾਂ ਰਹਿਣ ਦੇ।
हाँ
ਫੜਾਓ ਤਾਂ ਸਹੀ ਕੱਢ ਕੇ ਸਾਢੇ ਚਾਰ ਸੌ
ਫਿਰ ਪੈਸੇ ਕੋਈ ਗੱਲ ਕਰੇ ਤਾਂ ਆਈ ਨਾ।
ओ करा बोंडी करा बोंडी, लाओ जल्दी, ला रुपया पाँच सौ तो ले लो।
ਦੇ ਦੋ, ਸਾਢੇ ਚਾਰ ਸੌ। ਨਹੀਂ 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 ਨਹੀਂ, ਇਹ ਗੱਲ ਗਲਤ ਆ।
ਬੋਲਣ ਕੀ ਮਿਲਣਾ?
ਪੰਜ ਸੌ ਨਹੀਂ, ਜਿੰਨੇ ਕਹੋ ਉਨੇ ਮਿਲਣੇ।
ਜੇ ਸਾਢੇ ਚਾਰ ਸੌ ਦੇਣਾ ਦੱਸ ਦੋ, ਜੇ ਪੰਜ ਸੌ ਕਰਨਾ ਫਿਰ ਰਹਿਣ ਦੋ, ਫਿਰ ਐਵੇਂ ਅਗਲੇ ਨੂੰ ਵੀ ਕੰਮ ਤੇ ਜਾਣਾ ਉਹਨੇ ਵੀ।
किसको कहाँ पे जाना, किधर?
ਡੈਡੀ ਹੁਣ ਉਹ ਲੱਗੇ ਉੱਥੇ ਜਲੈਚ 'ਚ
कुंजूसी का पता नहीं क्या बात।
ਸਰਕਾਰੀ ਦਿਹਾੜੀ 'ਚ।
ਉਹ ਤਿੰਨ ਸੌ ਦੇ ਸਾਰੀ ਦਿਹਾੜੀ ਨਹੀਂ ਮਿਲਦਾ।
हाँ
ਤਿੰਨ ਸੌ ਸਾਰੀ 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 ਦਿਹਾੜੀ ਨਹੀਂ ਮਿਲਦਾ।
ओ ये अंकल जी आपको दस साल चलेगा गिलास,
ਇਹ ਤਾਂ ਬਹੁਤ ਵਧੀਆ ਚੀਜ਼ ਆ।
ये दस साल चलेगा।
ਇਹ ਆਇਆ ਪਸੰਦ ਨਹੀਂ, ਇਹੀ ਪਸੰਦ ਆਈ।
ਹੈਂ? ਨਹੀਂ, ਇਹ ਗਰਮ ਪਤਾ ਕਿੰਨਾ ਹੋਣਾ ਇਹ?
पैसा जो है, पैसा हाथ का मैल है, जैसे हाथ धोया तो मैल उतर गया। चीज आपको दस साल चलेगा।
ਹੂੰ ਹੱਥਾਂ ਦੀ ਮੈਲ ਆ ਪੈਸਾ।
पैसा हाथ का मेल है, जैसे धोया तो खत्म।
ਲਾ ਮਾਤਾ ਹੱਥਾਂ ਤੋਂ ਮੈਲ ਥੋੜੀ ਹੋਰ।
हाँ
ਮਾਤਾ ਸਾਡੀ ਨੀ ਲਾਉਂਦੀ ਮੈਲ ਹੱਥਾਂ ਤੋਂ, ਇਹ ਨਹੀਂ ਲਾਉਂਦੀ।
हाँ नहीं, मैं बोलता हूँ कि जैसे मैं हाथ धोया मेल उतर गया, वैसा पैसा
ਜਾ ਹੈ ਜਾ ਹੈ ਤੂੰ।
ਪਰ ਮਾਤਾ ਸਾਡੀ ਨਹੀਂ, ਇਹ ਟਿਕਾ ਲੈਂਦੀ ਨਾ,
पैसा कहाँ टिकता है? टिका नहीं लेती है।
ਇਹ ਆਪਣੇ ਲਈ ਟਿਕਾ ਲੈਂਦੀ ਹੈ।
ਹਾਂ, ਤੇ ਖਾ ਲੈਂਦੀ ਪਤਾ।
लाओ सौ और, लाओ सौ और, लाओ सौ और। अंकल है, अंकल अंकल शाना है बंदा।
ਪੰਜਾਹ ਲੈਣ ਗਏ।
सवेरे बोंडी का टाइम, सवेरे खचा नहीं करना चाहिए। आप है सियाना बंदा, बड़ा ही दिल वाला अंकल।
ਦਿਲ ਦੁਲ ਹੈ ਨਹੀਂ ਹੁਣ।
दिल नहीं है क्यों? वो किधर गया?
ਦਿਲ ਹੁਣ ਗਿਆ ਬਸ, ਜਦੋਂ ਬੁੱਢੇ ਹੋ ਗਏ ਦਿਲ ਦਿਲ ਗਿਆ ਹੁਣ।
ओ अंकल का दिल समंदर है, मुझे पता नहीं, मुझे पता नहीं। चल दे दो सौ, दे दो सौ, दे दो सौ।
ਸਮੁੰਦਰ। ਉਹ ਪੰਜਾਹ ਲੈਣ ਗਏ ਅੰਦਰੋਂ ਮੈਡਮ ਸਾਡੀ, ਉਹ ਦੇਖਿਓ ਤਾਂ ਕਿੱਦਾਂ ਲੈ ਕੇ ਆਉਣਾ ਨੇ। ਇਹ ਆਹ ਦੇ ਖੋਤੇ ਦੇ ਕੰਨ ਵਰਗੇ ਲੈ
ਫੜ ਪੰਜਾਹ ਹੀ ਨਹੀਂ।
देखा, इसने खजाना रखा है संभाल के।
ਕੇ ਆਈ ਕੱਢ ਕੇ।
ਨਹੀਂ ਨਹੀਂ, ਕੀ ਬਾਹਰ ਆ।
ਇਹ ਬਹੁਤ ਸਾਂਭ ਸਾਂਭ ਰੱਖਦੀ ਭਰਾਵਾ।
ਠੀਕ ਆ ਹੁਣ।
भाई द्राक्षी नुकसान ही है इसको।
ਸਾਢੇ ਚਾਰ ਸੌ। ਚਲੋ ਜੀ, ਕੰਬਲ ਆ ਗਿਆ ਜੀ ਆਪਣਾ ਹੁਣ। ਸੋਹਣਾ ਰੰਗ ਵੀ।
ये आपको दस साल चलेगा।
ਇਹ ਪਤਾ ਲੱਗੂ ਹੁਣ ਬਾਅਦ ਚ।
आग आग
ਨਹੀਂ ਵਧੀਆ,
ਚਾਰ ਤੇ ਹੁਣ ਚਾਰ ਦੇ ਹੁਣ ਜਾਈਏ।
आग आग से बचाना, बाकी सालों साल चलेगा।
ਅੱਗ ਤੋਂ ਬਚਾਉਣਾ ਬਸ ਇਹਨੂੰ।
आग से बचाना
ਹਾਂ, ਇਹ ਨਾ ਹੋਵੇ ਤੇ ਮੋਰੀਆਂ।
नहीं। कभी कोई कुछ लोग ऐसे करते हैं कि आग के मोरे सिटते हैं,
ਹੂੰ ਕਾਹਤੇ ਜਾਣਾ ਹੁਣ ਕੰਬਲ ਤੇ ਨਹੀਂ?
बाकी
ਨਾ ਜਾਈ ਤੇ ਜਾਣਾ ਕੰਬਲ ਕੇ ਛੱਡ ਦੋ।
रजाई को चढ़ाओ, कमल को
ਤੂੰ ਜਾਈ ਤੇ ਜਾਣੀ ਲੈ।
ਇਹ ਲੈ ਜਾਣਾ।
चढ़ाओ।
ਇਹ ਤਾਂ ਭਲਾ ਨਾਰਮਲ ਕੰਬਲ ਤੇ ਚਾੜ ਲਓ ਤਾਂ ਵੀ ਰਜਾਈ ਬਣ ਜਾਣੀ ਉਹਦੀ।
ਨਾ ਨਾ, ਛੋਟਾ ਹੈ ਨਾ ਇਹ।
ਆਪਾਂ ਇੱਦਾਂ ਹੀ ਕੀਤਾ, ਅਸੀਂ ਕੰਬਲ ਤੇ ਚਾੜਿਆ, ਰਜਾਈ ਦੀ ਲੋੜ ਹੀ ਨਹੀਂ ਪੈਂਦੀ।
ਉਹ ਫੇਰ ਛੋਟਾ ਨਾ ਕੰਬਲ ਜਿਹੜਾ ਥੋੜਾ।
कौन सा लेना, डबल
ਇਹ ਤਾਂ ਦੂਜਾ ਆ, ਸਿੰਘ- ਦੂਸਰਾ ਸਿੰਗਲ
ਇਹ ਸਿੰਗਲ ਆ,
या सिंगल बेड का?
ਆ ਇਹ।
सिंगल बेड
ਸਿੰਗਲ ਲੈ ਲਿਆ ਸੀ, ਮੈਂ ਕਿਹਾ ਡਬਲ ਆ ਖਰੇ।
ਆਹੋ, ਸਿੰਗਲ ਆ ਇਹ ਤਾਂ।
ਸਿੰਗਲ ਆ।
ਰਜਾਈ ਤੇ ਚੜ੍ਹਨਾ ਇਹ।
ਇਹ ਫਿਰ ਰਜਾਈ ਤੇ ਚੜਨਾ ਇੱਕ ਤੇ ਹੀ।
ਹੂੰ।
डबल आएगा ग्यारह सौ का, ग्यारह सौ का डबल
ਇੱਕ ਤੇ ਚੜ੍ਹਨਾ ਇਹ।
ਅੱਛਾ, ਸਿੰਗਲ ਹੀ ਦਿਖਾਲਤਾ ਤਾਂ ਹੀ ਮੰਨ ਗਿਆ ਚਾਰ ਸੌ ਨੂੰ।
डबल आएगा ग्यारह सौ। नहीं, इसको पचास फिर भी घाटा हुआ।
ਹੂੰ
ਲੈ ਉਹ ਘਾਟਾ।
और अंकल ने कंजूसी किया, क्या करेगा।
ਹੂੰ ਹੂੰ
ਉਹ ਘਾਟਾ ਨਹੀਂ ਪਿਆ ਹਾਂ।
अखरोट लेना किलो खंड अखरोट।
ਅਖਰੋਟ ਕਿੱਦਾਂ?
अखरोट है नौ सौ का किलो।
ਨਹੀਂ, ਹੁਣ ਗਰਮੀ ਤਾਂ ਆ ਗਈ ਹੈ।
और कहाँ गर्मी आ गई, इतनी ठंड है।
ਉਹ ਚੱਕ ਲਾ ਹੁਣ।
ਚੱਕਦੇ ਆ ਜਾਈ ਤੇ ਚੜ੍ਹਨਾ, ਜਾਈ ਪਾਣਾ।
चकेगा चकेगा।
ਉਹ ਜੀ ਜਿਹੜਾ ਗਲਾਫ ਲਿਆ ਸੀਗਾ ਹੁਣ ਆਪਾਂ ਚਾੜਨ ਲੱਗੇ ਆ ਰਜਾਈ ਦੇ ਉੱਤੇ। ਸਿੰਗਲ ਸੀਗੀ ਇਹ ਤੇ ਸਿੰਗਲ ਹੁਣ ਕਿੱਦਾਂ ਚੜਨਾ ਹੈ? ਰਜਾਈ ਨੂੰ ਵਿੱਚ ਧੱਕਤਾ ਸਾਰੀ ਨੂੰ, ਰਜਾਈ ਵਿੱਚ ਧੱਕਦਾ
ਹੈਂ? ਸਾਰੀ ਕਰਨੀ ਵਿੱਚ।
ਏਦਾਂ ਲੈ ਜਾ ਐਂਡ ਤੱਕ। ਇਹ ਤੇਰਾ ਫੇਰ ਆ ਜਾਣਾ ਪੈਰ।
ਲਓ ਜੀ, ਇੱਧਰ ਬਣ ਰਹੀ ਆ ਰੋਟੀ ਤੇ ਦਾਲ ਕਿਹੜੀ ਬਣਾਈ ਅੱਜ?
ਆਲੂ ਮਟਰ ਪਏ ਆ।
ਆਲੂ ਮਟਰ ਪਏ ਪਏ ਆ ਤੇ ਉਹ ਖਾ ਲੈਣੇ ਆ।
ਦਾਲ ਕਿੰਨੀ ਪਈ ਆ।
ਇੱਧਰ ਰੋਟੀ। ਲਓ ਜੀ, ਤੇ ਅੱਜ ਸਾਡੀ ਸਿਹਤ ਨਹੀਂ ਠੀਕ ਸੀਗੀ।
ਇਹਨਾਂ ਦੀ ਸਿਹਤ ਨਹੀਂ ਠੀਕ ਸੀ ਅੱਜ, ਮੇਰੀ ਤਾਂ ਠੀਕ ਸੀ ਪਰ ਇਹਨਾਂ ਨੂੰ ਕੱਲ ਹਵਾ ਲੱਗ ਗਈ।
ਕੱਲ੍ਹ ਦੀ ਹਵਾ ਲੱਗ ਗਈ ਸਿਰ ਨੂੰ।
ਇਹ ਕਹਿੰਦੇ ਮੇਰੇ ਤੋਂ ਨਹੀਂ ਜਾ ਹੋਣਾ ਅੱਜ। ਇਹ ਉੱਠੇ ਹੀ ਬਾਰਾਂ ਇੱਕ ਵਜੇ।
ਬਾਰਾਂ ਵਜੇ ਉੱਠੇ ਹਾਂ।
ਫਿਰ ਇਹਨਾਂ ਨੇ ਦਵਾਈ ਖਾਧੀ, ਦਵਾਈ ਖਾ ਕੇ ਫੇਰ ਥੋੜਾ ਆਰਾਮ ਆਇਆ ਤਾਂ ਫਿਰ ਗੱਡੀ ਵੱਲ ਲੱਗ ਗਏ। ਇਹ ਨਹੀਂ ਕਿ ਮੈਂ ਰੈਸਟ ਕਰ ਲਵਾਂ।
ਪਸੀਨਾ ਆਉਣ ਤੇ ਆ, ਦਵਾਈ ਨਾਲ ਪਾਣੀ ਜ਼ਿਆਦਾ ਪੀਣਾ ਪੈਂਦਾ।
ਹੁਣ ਕੱਲ ਨੂੰ ਜਾਣਾ ਆ।
ਕੱਲ੍ਹ ਨੂੰ ਜਾਣਾ ਉੱਧਰ, ਦਸ ਕੁ ਵਜੇ ਜਾਣਾ ਦਾਦੇ ਆਪਣੇ ਨੂੰ ਮਾੜਾ ਜਿਹਾ ਲੈ ਕੇ ਘੰਟੇ ਕੁ ਲਈ।
ਕਿੱਥੇ?
ਪੈਨਸ਼ਨ ਕਢਾਉਣ ਜਾਣਾ ਉਹਨੇ।
ਅੱਛਾ।
ਤੇ ਮੈਂ ਦਸ ਕੁ ਵਜੇ ਉੱਠ ਜਾਊਂਗਾ ਤੇ ਉਹਨਾਂ ਨੂੰ ਗਿਆਰਾਂ ਵਜੇ ਤੱਕ ਲੈ ਕੇ ਤੇ ਫੇਰ ਨਿਕਲਾਂਗੇ।
ਹੁਣ ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਦੀ। ਬਸ ਸਮਾਨ ਸਾਰਾ ਲੈ ਹੋ ਗਿਆ ਆ। ਤੇ ਮੈਂ
ਸਮਾਨ ਸਾਰਾ ਜਿਹੜਾ ਪਾਰਟੀ ਦਾ ਉਹ ਲੈ ਚੁੱਕੇ ਆ ਤੇ ਬਰਥਡੇ ਜਿਹੜਾ ਸੀਗਾ ਉਹ ਆਪਾਂ ਅੱਗੇ ਕਰ ਦਿੱਤਾ ਆ, ਸੀਗਾ ਉਹਦਾ ਪਹਿਲੇ ਹੀ, ਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿੰਨੀ ਤਰੀਕ ਨੂੰ ਸੀਗਾ, ਕਿਉਂਕਿ ਫਿਰ ਸ਼ਹੀਦੀ ਦਿਹਾੜੇ ਚੱਲਣ ਦੇ ਤੇ ਫਿਰ ਆਪਾਂ ਉਹਨਾਂ ਵਿੱਚ ਨਹੀਂ ਕੀਤਾ।
ਫਿਰ ਤੇ ਆ- ਦੋ ਤਿੰਨ ਦਿਨਾਂ ਤੱਕ ਆਉਣ ਵਾਲਾ ਹੀ ਆ। ਜਿੱਦਣ ਬਰਥਡੇ ਆ ਫਿਰ ਉਦਣ ਗੁਰੂ ਗੁਰਦੁਆਰੇ ਜਾ ਕੇ ਮੱਥਾ ਟੇਕ ਲਾਂਗੇ ਤੇ ਡੱਬਾ ਲੈ ਕੇ, ਤੇ ਜਿਹੜਾ ਬਰਥਡੇ ਆ ਉਹ ਫਿਰ ਮਨਾਉਣਾ ਆ ਜਾ ਕੇ
ਉਨੱਤੀ ਨੂੰ।
ਉਨੱਤੀ ਨੂੰ। ਕਿੱਥੇ ਮਨਾਉਣਾ ਤੁਹਾਨੂੰ ਪਤਾ ਹੀ ਆ।
ਹੋਟਲ ਜਿਹੜਾ ਬੁੱਕ ਕਰਾਇਆ ਦੱਸਿਆ ਸੀ ਤੁਹਾਨੂੰ।
ਤੇ ਬਾਕੀ ਬਸ ਅੱਜ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਲੱਗੀ ਹੁਣ ਮੈਂ ਕਰਨ, ਤੇ ਨਾਲੇ ਸਾਨੂੰ ਦੋ ਲੋਹੜੀ ਦੇ ਫੰਕਸ਼ਨ ਵੀ ਆ ਗਏ ਆ।
ਹੂੰ
ਇੱਕ ਕਿੰਨੀ ਤਰੀਕ ਦਾ ਆ?
ਦੋਨੇ ਗਿਆਰਾਂ ਦੇ।
ਹਾਲ ਦੋਨੇ ਗਿਆਰਾਂ ਦੇ
ਹੂੰ
ਹੈ, ਗਿਆਰਾਂ ਲੋਹੜੀ ਆ।
ਹੈਗੇ ਵੀ ਜਲੰਧਰ 'ਚ ਹੀ ਆ ਦੋਨੇ ਹੀ।
ਚੱਲ ਦੋਨਾਂ ਪਾਸੇ ਥੋੜਾ ਥੋੜਾ ਜਾ ਆਵਾਂਗੇ, ਜਾਣਾ ਤਾਂ ਦੋਨਾਂ ਪਾਸੇ ਪੈਣਾ।
ਦੋਸਤੋ, ਤੇ ਆਪਾਂ ਜਿਹੜੀ ਆ ਮੇਰਾ ਸਮਾਨ ਜਿਹੜਾ ਉਹ ਰੈਡੀ ਹੋ ਚੁੱਕਿਆ ਤਕਰੀਬਨ, ਇਹਨਾਂ ਦਾ ਵੀ ਹੋ ਚੁੱਕਿਆ ਤਕਰੀਬਨ ਸਾਰਾ ਸਮਾਨ। ਉਹ ਹੁਣ ਪਾਰਟੀ ਜਦੋਂ ਆ ਉਦੋਂ ਲੁੱਕ ਦਿਖਾ ਲਾਂਗੇ,
ਹਾਂ, ਚੁੰਨੀ ਵੀ ਲੈ ਲਈ, ਮੈਂ ਵੀ ਰੋਲਾ ਪਾਇਆ ਚੁੰਨੀ ਦਾ।
ਜਾਂ ਪਾਰਟੀ ਦੇ ਇੱਕ ਦਿਨ ਪਹਿਲੇ ਜਿਹੜੀ ਸਿਲੈਕਸ਼ਨ ਉਹ ਦਿਖਾ ਲਾਂਗੇ, ਫਿਰ ਪਾਈ ਦਿਖਾ ਲਾਂਗੇ। ਪਾਈ ਦਿਖਾ ਲੈਣੀ,
ਪਾਈ ਦਾ ਹਾਲ।
ਅੱਛਾ ਪਾਈ ਦਿਖਾ ਲੈਣੀ ਹੈ।
ਮੇਕਅਪ ਦਾ ਸਮਾਨ ਮੈਂ ਲਿਆ, ਪਤਾ ਕਿੰਨਾ ਵਧੀਆ।
ਮੇਕਅਪ ਦਾ ਸਮਾਨ ਲਿਆ ਇਹਨਾਂ ਨੇ ਘੱਟੋ ਘੱਟ ਵੀ ਉਹ ਬਣ ਗਿਆ ਬਾਰਾਂ ਤੇਰਾਂ ਹਜ਼ਾਰ ਦਾ।
ਆਪਣੀ ਸਕਿਨ ਦੇ ਹਿਸਾਬ ਨਾਲ ਲਿਆ।
ਬਾਰਾਂ ਤੇਰਾਂ ਹਜ਼ਾਰ ਦਾ ਸਮਾਨ ਮੇਕਅਪ ਦੇ ਲੈ ਚੁੱਕੇ ਆ ਤੇ ਉਹ ਡੱਬੀਆਂ ਖਾਲੀ ਮੈਂ ਤੁਹਾਨੂੰ ਦਿਖਾ ਦੂੰ, ਸਿੱਟਤੀਆਂ।
ਪਤਾ ਨਹੀਂ ਜੱਸੂ ਨੇ ਕਿੱਥੇ ਰੱਖੀ।
ਇੱਕ ਇੱਕ ਕਰੀਮ ਦੋ ਦੋ ਹਜ਼ਾਰ ਦੀ ਆ, ਪਹਿਲੀ ਵਾਰੀ ਲਿਆ ਇਹਨਾਂ ਨੇ ਤੇ
ਆਹ ਦੇਖੋ।
ਇੱਕ ਦਿਨ ਹੀ ਲਾਈ ਆ ਤੱਕ। ਮਤਲਬ ਕਿ ਪੂਰਾ ਸੈੱਟ ਜਿਹੜਾ ਉਹ ਲਿਆ ਹੈਗਾ ਕਿ ਸੈੱਟ ਦੇ ਹਿਸਾਬ ਨਾਲ ਲੱਗਣੀ ਚੀਜ਼ ਤੇ ਉਹ ਸੈੱਟ ਵਾਈਜ਼ ਲੱਗਣਾ ਫੇਸ ਤੇ, ਸਕਿਨ ਦੇ ਹਿਸਾਬ ਦੇ ਨਾਲ।
ਸਕਿਨ ਦੇ ਹਿਸਾਬ ਨਾਲ।
ਤੇ ਮੈਂ ਤਾਂ ਲਾਈ ਲਾਉਂਦਾ ਨਹੀਂ ਕੁਛ ਵੀ, ਮੇਰੇ ਤਾਂ ਉੱਦਾਂ ਹੀ ਹੋ ਜਾਂਦਾ। ਮੈਂ ਇਹਨਾਂ ਦਾ ਜਿਹੜਾ ਮਾੜਾ ਮੋਟਾ ਵਿੱਚ ਲਾ ਲੂੰਗਾ ਜਦੋਂ ਕਦੇ ਜਾਣਾ। ਆਹ ਡੱਬੀਆਂ
ਇੱਕ ਬੈਗ ਵੀ ਲਿਆ ਮੈਂ ਸਮਾਨ ਪਾਉਣ ਵਾਲਾ।
ਸਮਾਨ ਪਾਉਣ ਵਾਲਾ ਬੈਗ ਵੀ ਲਿਆ।
ਮੇਰਾ ਤਾਂ ਕੰਮ ਹੋ ਗਿਆ। I am free.
ਤੋ ਇਹਨਾਂ ਦੀ ਸਕਿਨ ਵਾਸਤੇ ਹੀ ਆ, ਤੋ ਇਹ ਯੂਜ਼ ਕਰ ਸਕਦੇ ਉਹਨਾਂ ਨੂੰ।
ਹਾਂ, ਕੋਈ ਯੂਜ਼ ਨਹੀਂ ਕਰ ਸਕਦਾ।
ਕਿੱਥੇ ਆ? ਆਹ ਬੈਗ ਆ ਜੀ, ਇਹਦੇ ਵਿੱਚ ਆ ਸਾਰਾ ਕੁਛ। ਆਹ ਡੱਬੀਆਂ ਦਿਖਾ ਦੇ ਕਿਹੜਾ ਕਿਹੜਾ ਸਮਾਨ।
ਬੈਗ ਢਾਈ ਸੌ ਦਿੱਤਾ।
ਕਹਿੰਦਾ ਸਾਢੇ ਬਾਰਾਂ ਸੌ ਸੀ, ਢਾਈ ਸੌ ਰੁਪਏ ਦਾ, ਹਜ਼ਾਰ ਰੁਪਏ ਲੈਸ ਚੱਲਣ ਦੇ ਲੋਟਸ ਤੇ। ਇਹ ਹੁਣ ਪਤਾ ਨਹੀਂ ਲੈਸ ਚੱਲਦੀ ਸੀ ਕਿ ਉੱਦਾਂ ਹੀ ਕਹਿ ਤਾ ਉਹਨੇ। ਲਓ ਜੀ, ਮੇਕਅਪ ਦਾ ਸਮਾਨ ਤੁਹਾਨੂੰ ਦਿਖਾ ਲੈਣਗੇ ਇਕੱਲਾ ਇਕੱਲਾ ਸੈੱਟ ਵਾਈਜ਼। ਟਿਊਸ਼ਨ ਦਾ ਫੋਨ ਆ ਗਿਆ।
ਕਿੱਥੇ ਆ?
ਇਹ 'ਚ ਕੀ ਆ?
ਜੁੱਤੀ ਆ। ਜੁੱਤੀ ਦਿਖਾਣੀ, ਜੁੱਤੀ ਦਿਖਾਣੀ।
ਜੁੱਤੀ ਆ।
ਆ ਦੇਖੋ, ਮੈਂ ਆਹ ਜੁੱਤੀ ਲਈ। ਟੈਂ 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 ਟੈਂ।
ਆਹ ਜੁੱਤੀ ਲਈ ਆ ਜੀ।
ਇਹ ਕਹਿੰਦੇ ਜਿੱਦਾਂ ਮਰਜ਼ੀ ਪਾ ਲਓ, ਇਹਦਾ ਨਹੀਂ ਕੋਈ ਹਿਸਾਬ ਕਿਤਾਬ ਹੁੰਦਾ। ਉੱਧਰ ਪਾ ਲਓ ਚਾਹੇ ਇੱਧਰ ਪਾ ਲਓ।
ਹੈਲੋ, ਹਾਂਜੀ ਹਾਂਜੀ।
ਦੇ ਦਾਦੀ
ਮੈਂ ਰੋਟੀ ਖਾਣ ਲੱਗੀ ਹਾਂ ਬੱਚੇ।
ਰੋਟੀ ਪਾਉਣ ਲੱਗਿਆ।
ਹੈਲੋ, ਬਾਏ। ਹੈਲੋ ਸਾਰਿਆਂ ਨੂੰ ਬਾਏ।
ਬਾਏ ਬਾਏ ਕਰਨੀ ਹੈ।
ਰੋਟੀ ਖਾਣ ਲੱਗੀ ਹਾਂ।
ਦੋ ਇੱਕ ਦੋ ਇੱਕ ਦੋ ਤਿੰਨ ਚਾਰ ਚਾਰ ਤਿੰਨ ਇੱਕ ਦੋ।
ਖਾ ਲਈ। ਗਰਮ ਦਾਲ, ਗਰਮ ਗਰਮ ਗਰਮ।
ਮੇਰੇ ਦਾਦੀ, ਕਿੰਨਾ ਰਾਤ ਹੋਈ ਹੈ ਦੇਖ। ਉਹਦੇ ਸੂਰਜ, ਉਹਦੇ ਸੂਰਜ ਹਲੇ ਗੋਲ ਨਹੀਂ ਹੋਇਆ, ਹਲੇ ਵਨ ਪੀਸ ਹੀ ਹੋਇਆ।
क्या हुआ?
ਉਹਦੇ
क्या ਹੁਆ?
ਉਹਦੇ ਤੇ ਸਾਰੇ ਲੱਗੇ ਹੋ। ਤੇ ਇੱਧਰ ਦਾਦੂ ਪਤਾ ਨਹੀਂ ਕਿੱਧਰ ਚਲ ਗਏ।
ਲੈ ਜਾ ਇਹਨੂੰ।
ਅੰਦਰ ਕੀ ਹੁੰਦੇ ਆ? ਉਹ ਦੇ ਕਹਿੰਦੇ ਆ।
ਲੋ ਜੀ, ਠੰਡ ਹੋਈ ਪਈ ਆ ਜੋਰਾਂ ਸ਼ੋਰਾਂ ਨਾਲ ਤੇ ਅਸੀਂ ਬੈਠੇ ਸੀ ਤੇ ਸਹਿਜ ਆਪਣਾ ਕਰਨ ਲੱਗੀ ਅੱਜ ਹੋਮਵਰਕ ਤੇ ਜਸਲੀਨ ਲੱਗੀ ਆ ਉਧਰ ਪਾਣੀ ਨਾਲ।
ਮਾਮਾ ਵੀ ਮਿਲਣ ਦਿਆ।
ਦੇਖੀ ਜਾਈ, ਦੇਖੀ ਜਾਈ ਤੇ ਪਾਣੀ ਉਹ ਕੱਦੂ ਕਸ਼ ਲੱਗੀ ਆ, ਕੱਦੂ ਕਸ਼ ਨਾ ਦਿਖਾ ਕੀ ਕਰਦੀ ਆ।
ਦਿਖਾ।
ਇਸ ਕੁੜੀ ਨੂੰ ਕੋਈ ਠੰਡ ਨਹੀਂ ਹੈਗੀ, ਸਾਨੂੰ ਤਾਂ ਬਈ ਬਹੁਤ ਠੰਡ ਲੱਗਦੀ ਆ। ਤੇ ਬੈਠ ਜਾ ਇੱਥੇ ਆਰਾਮ ਨਾਲ, ਬਹਿ ਜਾ, ਬਹਿ ਜਾ। ਉਹ ਮੜਾ ਲਾਮੀ ਜੋ ਮੈਂ ਲਿਆਂਦਾ ਲਿਫਾਫੇ ਚ ਲਾਮੀ, ਉਹ
ਐ
ਦਿਖਾਉਣੀ ਆ ਤੁਹਾਨੂੰ ਕੁਛ। ਪੱਕੀ ਆ ਜਵਾਨ ਹਿੰਡ ਦੀ।
ਲੋ, ਦੇਖ ਲੋ।
ਕੱਲ ਹਨਾ ਯਾਦ ਭੁੱਲ ਗਿਆ ਮੈਨੂੰ ਦੱਸਣ ਦਾ, ਤੇ ਆਪਾਂ ਲਿਆਂਦਾ ਸੀ ਬੂੰਦੀ ਬਨਾਨਾ।
ਬਨਾਨਾ
ਕਿਹਦਾ ਕਿਹਦਾ ਫੇਵਰਟ ਆ?
ਬਨਾਨਾ ਬੂੰਦੀ ਬਨਾਨਾ ਬਨਾਨਾ।
ਕੱਢ ਕੇ ਦਿਖਾਉਣੀ ਤੁਹਾਨੂੰ ਰੋਜ਼। ਤੋੜਦੇ ਸਭ ਚੀਜ਼ਾਂ ਤੋੜਦੇ ਆ। ਦੇਖੋ, ਉਹਨਾਂ ਨੇ ਨਾ ਬੂੰਦੀ ਅਲੱਗ ਦਿੱਤੀ ਤੇ ਬਦਾਨਾ ਅਲੱਗ ਦਿੱਤਾ।
ਮੰਮੀ ਦੇ ਦੋ, ਦੇ ਦੋ, ਦੇ ਦੋ
ਬਹੁਤ ਟੇਸਟੀ ਹੁੰਦਾ ਇਹ। ਤੈਨੂੰ ਮਿਲਿਆ ਨਹੀਂ ਸਵੇਰ ਦਾ?
ਮੰਮੀ, ਦੇ ਦੋ। ਹੋਰ ਲੈ ਤਾਂ ਸਿਗਾ, ਹੋਰ ਦੇ ਦੋ।
ਸਵੇਰ ਦਾ ਮਿਲਿਆ ਨਹੀਂ? ਹੁਣ ਖ- ਠਹਿਰ ਕੇ ਖਾਇਓ।
ਮੰਮੀ ਪਲੀਜ਼, ਪਲੀਜ਼ ਦੇ ਦੋ।
ਇਹ ਕੋਈ ਇੱਦਾਂ ਖਾਣ ਨੂੰ ਥੋੜੀ ਆ।
ਮੰਮੀ ਬਦਾ ਦੇ ਦੋ ਬਨਾਨਾ।
ਕੱਲੀ ਉਹ ਭੁਜੀਆ ਨਹੀਂ ਖਾਣਾ, ਨਾਲ ਉਹ ਬਦਾਨਾ ਵੀ ਮਿੱਠਾ ਵੀ ਖਾਣਾ ਪੈਣਾ।
ਠੀਕ ਆ, ਠੀਕ ਆ, ਠੀਕ ਆ, ਬਨਾਨਾ ਹੀ ਖਾਣਾ ਖਾਣਾ ਖਾ ਲੂੰ।
ਦੇਖਿਓ ਉਹਨੇ ਬਾਅਦ ਵਿੱਚ ਬਣਾਇਆ, ਦਿਖਾ।
ਮੈਂ ਨੀ ਬਣਾਇਆ, ਚੂਨੇ ਬਣਾਇਆ।
ਬਣਾਇਆ ਇੰਨੇ ਆ ਤੇ ਨਾਮ ਜਸਲੀਨ ਦਾ ਲਾਉਣ ਡਈ ਆ।
ਮੈਂ ਨੀ ਬਣਾਇਆ, ਮੈਂ ਨੀ ਸੂਈ ਨਹੀਂ ਦੇ ਝੂਟੇ ਮੀਟੇ ਮਾਰੇ ਆ।
ਏਦਾਂ ਦੇ ਕੰਮ ਕਰਦੀਆਂ ਇਹ।
ਮੰਮਾ,
ਜੱਸੋ ਹਟਦੀ ਕਿ ਨਹੀਂ? ਮੈਂ ਫੇ- ਦੇ- ਜੇ ਡਿੱਗ ਗਿਆ ਨਾ, ਦੇਖੀ ਤੈਨੂੰ ਵੀ ਤੇ ਸੁੱਟਣਾ। ਤੇ ਚੀਜ਼ ਕਾਲੋ ਕੀ ਆ ਜਵਾਨ ਹਿੰਦ ਦੀ।
ਉਹ ਦੇ ਆਵਾਜ਼ ਘੱਟ ਕਰ ਲੋ,
ਇੱਕ ਮਿੰਟ।
ਆਵਾਜ਼ ਘੱਟ ਕਰੋ ਜੀ, ਆਵਾਜ਼ ਘੱਟ ਕਰੋ ਜੀ। ਇੱਧਰ ਨਵਾਂ ਕੰਬਲ ਲੈ ਹੋਣ ਡਿਆ।
ਰਜਾਈ ਨਵੀਂ।
ਰਜਾਈ, ਮੈਂ ਤਾਂ ਕੰਬਲ ਤੇ ਰਜਾਈ ਕਹਿਣਾ ਹੀ ਨਹੀਂ ਉਹਦਾ।
ਹੋਰ।
ਪਹਿਲਾਂ ਦਾਦੂ ਨੂੰ ਦਾਦੀ ਪਤਲੀ ਜਿਹੀ ਰਜਾਈ ਦਿੰਦੀ ਹੁੰਦੀ ਸੀ, ਥੋੜੀ ਕੁ ਪਤਲੀ ਰਜਾਈ ਦਿੰਦੀ ਹੁੰਦੀ ਸੀ ਨਾ ਦਾਦੀ।
ਹੂੰ। ਆਹ।
ਹੁਣ ਦਾਦੀ ਨੇ ਮੋਟੀ ਦੇ ਦਿੱਤੀ।
ਉਹ ਮੋਟੀ ਦੀ ਆ ਨਵੀਂ ਲਈ ਆ।
ਨਵਾਂ ਗੁਲਾਬ ਲਿਆ ਨਵਾਂ।
ਨਵੀਂ ਰਹੀ ਅੱਜ। ਗੁਲਾਬ।
ਹੋਰ।
ਅੱਛਾ, ਨਵਾਂ ਗੁਲਾਬ ਲਿਆ।
ਮੈਂ ਗਰਮ ਗਰਮ ਆ ਗਰਮ।
ਗਰਮ।
ਥੋੜਾ ਢਿੱਲਾ।
ਢਿੱਲਾ। ਅੱਛਾ,
ਕਥੋਂ ਇਹ।
ਢਿੱਲਾ ਖੁੱਲ੍ਹਾ ਆ।
ਹੂੰ।
ਢਿੱਲਾ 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 ਢਿੱਲਾ, ਲੈ ਲੋ ਜੀ ਬਿੱਲਾ।
ਖੁੱਲ੍ਹਾ ਆ।
ਹਾਂ।
ਮੈਂ ਕੰਨੀਆਂ ਬੜਾ ਸੀਨ ਲੱਗਦੀਆਂ।
ਢਿੱਲਾ ਬਿੱਲਾ ਕਿੱਲਾ, ਲੈ ਲੋ ਜੀ ਚਿੱਲਾ।
ਕੰਮ ਇਹ ਵਾਲੇ।
ਢਿੱਲਾ ਬਿੱਲ ਬਿੱਲਾ, ਲੈ ਲੋ ਜੀ ਕਿੱਲਾ।
ਲੜ ਲੜ ਪਈ ਤੂੰ ਇਹਨੇ?
ਕੌਣ?
ਲੜ ਪਈ ਮੈਂ?
ਕੌਣ?
ਲੜ ਪਈ?
ਕੀ?
ਲੜੀਏ?
ਲੜੀਏ?
ਹੋਰ।
ਲੜਨਾ ਕਿਉਂ ਆ?
ਲੜਨਾ ਹੀ ਹੁੰਦਾ। ਇੱਕ ਦੂਜੇ ਨੂੰ ਗਾਲੀ ਗੂਲ ਕਰਦੇ ਆ।
ਹੈਂ?
ਗਾਲੀ ਗੂਲ ਕਰ ਦਿੰਦੇ ਆ।
ਹਮ। ਹਮ। ਯਾਰ ਮੈਂ ਕਿੰਨੀ ਤੇਰਾ ਰੋਕ ਦੇ।
ਹੋ ਗਿਆ ਹੋਈ।
ਹੋਰ ਚਲੋ ਬਾਏ, ਰੁਕ ਜਾਓ ਦੋ ਮਿੰਟ, ਦੋ ਮਿੰਟ ਬਣਾ ਦਵਾਂ।
ਹਾਂਜੀ, ਬਾਏ।
ਹਮ, ਦਾਦੀ ਬਾਏ।
ਬਾਏ।
ਦਾਦੀ, ਅੱਜ ਕੀ ਬਣਾਇਆ ਦਾਦੀ?
ਮਟਰ।
ਮਟਰ ਜੀ, ਭਾਈ ਜੀ।